NET ਕਲੀਅਰ ਆਈ ਨੈਟ। ਇਹਨਾਂ ਦੇ ਜਿਹੜੇ ਉਹ ਭਗਤ ਆ, ਉਹਨਾਂ ਨੂੰ Full Form ਵੀ ਨਹੀਂ ਪਤਾ ਹੁਣ ਜਿਹੜੇ ਅਸੀਂ ਟੈਸਟ ਕਲੀਅਰ ਕਰੀ ਬੈਠੇ ਆ। IAS level ਦੇ ਅਧਿਕਾਰੀ ਬਲਕਾਰ ਸਿੱਧੂ ਸਾਡੇ ਸਾਹਮਣੇ ਬਿਠਾ ਦੇਣ, ਮੇਰਾ ਖੁੱਲਾ ਚੈਲੰਜ ਆ, ਓਪਨ ਚੈਲੰਜ ਆ ਜੀ, ਸਾਡੇ ਸਾਹਮਣੇ ਬਿਠਾ ਦੇਣ। ਜੇ ਸਾਡੇ ਡਾਕੂਮੈਂਟਾਂ ਦੇ ਵਿੱਚ ਕੋਈ ਇੱਕ ਵੀ ਗਲਤੀ ਨਿਕਲਦੀ ਆ ਤਾਂ ਸਰ ਜਿਹੜੀ ਸਜ਼ਾ ਇਹ ਕਹਿਣਗੇ ਮੈਂ ਪਬਲਿਕ ਸਾਹਮਣੇ ਅਨਾਉਂਸ ਕਰਦਾ, ਅਸੀਂ ਉਹ ਭੁਗਤਣ ਨੂੰ ਤਿਆਰ ਆ।
ਹਾਂ।
ਜੇ ਨਹੀਂ ਨਿਕਲਦੀ ਤਾਂ ਫਿਰ ਇਹ ਸਾਡੇ ਸਾਹਮਣੇ ਪਬਲਿਕ ਦੇ ਵਿੱਚ ਮਾਫੀ ਮੰਗਣ, ਨਹੀਂ ਅਸੀਂ ਅੱਗੇ ਜੋ ਵੀ ਜਿੱਥੇ ਵੀ ਇਹ ਜਾਣਗੇ ਅਸੀਂ ਜਥੇਬੰਦੀ ਦੇ ਵੱਲੋਂ ਇਹਨਾਂ ਦਾ ਘਿਰਾਓ ਕੀਤਾ ਜਾਊ।
ਹੂੰ। ਹਾਂ।
ਪੋਸਟਰ ਤਾਂ ਨੂੰ ਚੱਕਿਆ, ਪੋਸਟਰ ਦੇ ਉੱਪਰ ਲਿਖਿਆ ਗਿਆ ਸੀ ਕਿ ਖੇਡਾਂ ਵਾਲੇ ਅਧਿਆਪਕਾਂ ਦੀਆਂ ਤੁਸੀਂ ਕਿੰਨੀਆਂ ਭਰਤੀਆਂ ਕੀਤੀਆਂ। ਪੁਲਿਸ ਪ੍ਰਸ਼ਾਸਨ ਉਹਨੂੰ ਪੰਡਾਲ ਦੇ ਵਿੱਚੋਂ ਬਾਹਰ ਲੈ ਗਿਆ ਤੇ ਬਾਹਰ ਲਿਜਾ ਕੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਜਿਹੜੇ MLA ਸਾਹਿਬ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਸਾਡੇ ਨੌਜਵਾਨ ਦੇ ਉੱਤੇ ਇਹ ਇਲਜ਼ਾਮ ਲਾਏ ਨੇ ਕਿ ਇਹ ਜਾਲੀ ਸਰਟੀਫਿਕੇਟ ਚੱਕੀ ਫਿਰਦਾ।
ਜੀ। ਹੂੰ।
ਇਹਨਾਂ ਨੇ ਉਹ 'ਤੇ ਇਲਜ਼ਾਮ ਲਾਏ ਕਿ ਡਿਜੀ ਲੋਕਰ ਦੇ ਵਿੱਚ AI ਨਾਲ ਤੁਸੀਂ ਜਿਹੜੇ ਸਰਟੀਫਿਕੇਟ ਬਣਾ ਲਏ ਹੋਣਗੇ। ਵੈਲਡਿੰਗ ਦਾ ਕੰਮ ਕਰ ਕਰਕੇ BPEd MPEd ਕੀਤੀ, ਦਿਨ ਰਾਤ ਪੜ੍ਹਾਈ ਕੀਤੀ ਔਰ ਪੰਜਾਬ ਦੇ ਵਿੱਚੋਂ ਮੈਰਿਟ ਲਿਸਟਡ ਹੋ ਕੇ ਜੁਆਇਨਿੰਗ ਲੈਟਰ ਲਿਆ।
ਹੂੰ।
ਜੁਆਇਨਿੰਗ ਲੈਟਰ ਲੈਣ ਤੋਂ ਬਾਅਦ ਸਟੇਸ਼ਨ ਲਿਆ, ਸਟੇਸ਼ਨ ਲੈਣ ਤੋਂ ਬਾਅਦ ਅੱਜ 1.5 ਸਾਲ ਹੋ ਗਿਆ ਆਈਂ ਸੜਕਾਂ ਧੱਕੇ ਖਾ ਰਿਹਾ ਮੈਂ। ਟੈਂਕਰਾਂ ਤੇ ਅਸੀਂ 84 ਦਿਨ ਬੈਠੇ ਰਹੇ ਹਾਂ ਧੂਰੀ, 32 ਦਿਨ ਅਸੀਂ ਸੁਹਾਣਾ ਸਾਹਿਬ ਬੈਠੇ ਰਹੇ ਹਾਂ। ਤੇ ਸਾਡੀ ਕਿਉਂ ਨਹੀਂ ਗੱਲ ਸੁਣਦੇ?
ਹੂੰ।
ਸਾਡੀ ਬਾਹਾਂ ਫੜ ਕੇ ਅਸੀਂ ਤਿੰਨ ਮੁੰਡੇ ਇੱਕੋ ਪਿੰਡ ਦੇ ਇਸੇ ਭਰਤੀ ਦੇ ਵਿੱਚ।
ਹਾਂ। ਹੂੰ।
ਹੁਣ ਉਹ ਦੋ ਮੁੰਡੇ ਦਿਹਾੜੀਆਂ ਕਰਦੇ ਆ ਵਿਚਾਰੇ, ਟੈਸਟ ਕਲੀਅਰ ਕਰਕੇ ਸਾਰੇ। ਬਾਥਰੂਮਾਂ ਦੇ ਉਦਘਾਟਨ ਕਰਕੇ ਕੀ ਉਹ ਸਿੱਖਿਆ ਕ੍ਰਾਂਤੀ ਹੈ ਜਿਹੜਾ ਇਹ ਦਿੱਲੀ ਮਾਡਲ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਨੇ?
ਹੂੰ।
ਕਿ ਦਿੱਲੀ ਦੇ ਵਿੱਚ ਵੀ ਇਹਨਾਂ ਨੇ ਬਾਥਰੂਮਾਂ ਦੇ ਉਦਘਾਟਨ ਕਰਕੇ ਪਿਛਲੇ ਆਪਾਂ ਦਹਾਕਿਆਂ ਦੇ ਵਿੱਚ ਇਹਨਾਂ ਨੇ ਵੋਟਾਂ ਲਈਆਂ। ਮੇਰੇ ਕੋਲੇ ਇਹਨਾਂ ਦੀ ਸਰਕਾਰ ਵੱਲੋਂ ਦਿੱਤਾ ਹੋਇਆ ਜੁਆਇਨਿੰਗ ਲੈਟਰ ਆ, ਮੇਰੇ ਕੋਲੇ ਇਹਨਾਂ ਦੀ ਸਰਕਾਰ ਵੱਲੋਂ ਦਿੱਤਾ ਹੋਇਆ ਸਟੇਸ਼ਨ ਆ ਜੀ, ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਜਗਰਾਉਂ।
ਹੂੰ।
ਮੇਰੇ ਕੋਲੇ ਇਹਨਾਂ ਦੀ ਸਰਕਾਰ ਵੱਲੋਂ ਦਿੱਤੇ ਹੋਏ ਉਹ ਰਜਿਸਟਰ ਤੇ ਸਾਈਨ ਨੇ ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹਾਉਣਾ ਸੀ, ਸਰਕਾਰੀ ਸਕੂਲ ਦੇ ਵਿੱਚ, ਪਰ ਹਜੇ ਵੀ ਮੈਂ ਧੱਕੇ ਖਾਂਦਾ ਉਸ ਸਕੂਲ ਦੇ ਵਿੱਚ ਜਾ ਨਹੀਂ ਸਕਿਆ।
ਹਾਂ।
ਭਗਵੰਤ ਮਾਨ ਸਰਕਾਰ ਜਿਹੜਾ ਕਹਿੰਦੇ ਸੀਗੇ ਸਾਡੀ ਸਰਕਾਰ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਲੋਕਾਂ ਦੇ ਆਮ ਲੋਕਾਂ ਦੇ ਘਰਾਂ ਦੇ ਵਿੱਚੋਂ ਚੱਲੂਗੀ, ਕੀ ਗੱਲ ਅੱਜ ਆਮ ਘਰਾਂ ਦੇ ਜਿਹੜੇ ਬੁਝਦੇ ਹੋਏ ਆਪਾਂ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਰਿਹਾ ਉਹ ਨਹੀਂ ਦਿਖ ਰਹੇ?
ਹੂੰ।
45 ਲੱਖ ਰੁਪਏ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਅਸੀਂ 45 ਲੱਖ ਰੁਪਇਆ ਲਾ ਚੁੱਕੇ ਹਾਂ ਉਸ ਭਰਤੀ ਤੇ, ਪਰ ਡਿਪਾਰਟਮੈਂਟ ਦੇ ਵਿੱਚੋਂ ਸਾਡਾ ਕੋਈ ਵੀ ਪੱਖ ਨਹੀਂ ਲਿਆ ਜਾਂਦਾ। ਉਹ ਡਿਪਾਰਟਮੈਂਟ ਜਿਨ੍ਹਾਂ ਨੇ ਸਾਨੂੰ ਆਪ ਭਰਤੀ ਕੀਤਾ, ਅੱਜ ਅਸੀਂ ਸੜਕਾਂ ਤੇ ਰੋਲਣ ਲਈ ਮਜਬੂਰ ਹੋਏ ਬੈਠੇ ਹਾਂ।
ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਤੇ ਇਸੇ ਸਿੱਖਿਆ ਕ੍ਰਾਂਤੀ ਦੇ ਤਹਿਤ MLA ਵਿਧਾਇਕ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਨੀਂਹ ਪੱਥਰ ਰੱਖਦੇ ਫਿਰਦੇ ਨੇ। ਇਸੇ ਦੌਰਾਨ ਰਾਮਪੁਰਾ ਫੂਲ ਦੇ MLA Balkar Sidhu ਹੋਰਾਂ ਦੇ ਵੱਲੋਂ ਕੱਲ ਆਪਣੇ ਹਲਕੇ ਦੇ ਵਿੱਚ ਨੀਂਹ ਪੱਥਰ ਰੱਖੇ ਜਾਂਦੇ ਨੇ, ਤਾਂ ਉਸੇ ਦੌਰਾਨ ਇੱਕ ਨੌਜਵਾਨ DP 168 ਭਰਤੀ ਦਾ ਬੇਰੁਜ਼ਗਾਰ ਨੌਜਵਾਨ ਜਿਹੜਾ ਉਹਨਾਂ ਦੇ ਵੱਲੋਂ ਇੱਕ ਪੋਸਟਰ ਲਿਖ ਕੇ ਜਿਹੜਾ ਉਹ ਦਿਖਾਇਆ ਜਾਂਦਾ ਕਿ ਭਾਈ ਤੁਸੀਂ ਕਿੰਨੀਆਂ ਭਰਤੀਆਂ ਹੁਣ ਤੱਕ ਕੀਤੀਆਂ ਨੇ। ਤਾਂ ਉਸ ਤੋਂ ਬਾਅਦ ਉਹਨਾਂ ਦਾ ਟਕਰਾਅ ਜਿਹੜਾ ਉਹਨਾਂ ਦੇ ਵਰਕਰਾਂ ਦੇ ਨਾਲ ਹੁੰਦਾ। ਵਰਕਰਾਂ ਦੇ ਵੱਲੋਂ ਇੱਥੋਂ ਤੱਕ ਇਲਜ਼ਾਮ ਉਸ ਨੌਜਵਾਨ ਤੇ ਲਾਏ ਜਾਂਦੇ ਨੇ ਕਿ ਇਸ ਦੇ ਕੋਲ ਜਿਹੜਾ ਹੈਗਾ ਆ ਉਹ ਜਾਲੀ ਡਿਗਰੀਆਂ ਨੇ, ਜਾਲੀ ਸਰਟੀਫਿਕੇਟ ਨੇ। ਹਾਲਾਂਕਿ ਉਸ ਤੋਂ ਬਾਅਦ ਉਹ ਨੌਜਵਾਨ ਆਪਣੀ ਜਥੇਬੰਦੀ ਦੇ ਜਿਹੜੇ ਹੈਗੇ ਨੌਜਵਾਨਾਂ ਦੇ ਨਾਲ ਸਾਹਮਣੇ ਆਉਂਦਾ ਤੇ ਆਪਣੇ ਜਿਹੜੇ ਨੇ ਸਰਟੀਫਿਕੇਟ ਉਹ ਦਿਖਾਉਂਦਾ ਆ। ਉਹ ਜਥੇਬੰਦੀ ਤੋਂ ਬਾਈ ਲਖਵੀਰ ਹੋਰੀ ਸਾਡੇ ਨਾਲ ਹੋਣਗੇ, ਗੱਲਬਾਤ ਕਰਾਂਗੇ, ਪੂਰਾ ਮਸਲਾ ਜਾਣਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ RMB television ਤੇ।
ਹਾਂਜੀ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਬਾਈ ਜੀ, ਕੀ ਮਸਲਾ ਹੁੰਦਾ ਆ? ਬੀਤੇ ਕੱਲ ਐਮਐਲਏ ਬਲਕਾਰ ਸਿੱਧੂ ਉਹਨਾਂ ਨੂੰ ਸਵਾਲ ਇੱਕ ਨੌਜਵਾਨ ਤੁਹਾਡੀ ਜਥੇਬੰਦੀ ਚੋਂ ਕਰਦਾ, ਕੀ ਮਸਲਾ ਹੁੰਦਾ?
ਮਸਲਾ ਭਾਜੀ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਿਹਾ, ਬਾਥਰੂਮਾਂ ਦੇ ਉਦਘਾਟਨ ਕਰਦੇ ਨੇ, ਕੀ ਉਹ ਮੈਂ ਇੱਕ ਤੁਹਾਡੇ ਰਾਹੀਂ ਮਾਧਿਅਮ ਰਾਹੀਂ ਪਬਲਿਕ ਨੂੰ ਪੁੱਛਣਾ ਚਾਹੁੰਦਾ, ਬਾਥਰੂਮਾਂ ਦੇ ਉਦਘਾਟਨ ਕਰਕੇ ਕੀ ਉਹ ਸਿੱਖਿਆ ਕ੍ਰਾਂਤੀ ਹੈ? ਜਿਹੜਾ ਇਹ ਦਿੱਲੀ ਮਾਡਲ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਨੇ, ਕਿ ਦਿੱਲੀ ਦੇ ਵਿੱਚ ਵੀ ਇਹਨਾਂ ਨੇ ਬਾਥਰੂਮਾਂ ਦੇ ਉਦਘਾਟਨ ਕਰਕੇ ਪਿਛਲੇ ਆਪਾਂ ਦਹਾਕਿਆਂ ਦੇ ਵਿੱਚ ਇਹਨਾਂ ਨੇ ਵੋਟਾਂ ਲਈਆਂ। ਸੋ ਮੈਂ ਇਹ ਕਹਿਣਾ ਚਾਹੁੰਦਾ ਸਾਡੇ ਨੌਜਵਾਨ ਵੱਲੋਂ ਜਿਹੜਾ ਕਿ ਆਪਾਂ ਗੱਲ ਕਰੀਏ, ਇਹਨਾਂ ਨੇ ਜਾਲੀ ਸਰਟੀਫਿਕੇਟਾਂ ਦੇ ਉਹਨਾਂ ਤੇ ਇਲਜ਼ਾਮ ਲਾਏ ਨੇ। ਅਸੀਂ ਡੈਫਰੇਮੇਸ਼ਨ ਦਾ ਕੇਸ ਦਾ ਵੀ ਅਸੀਂ ਜਿਹੜਾ ਸੋਚ ਰਹੇ ਹਾਂ, ਕੁਝ ਹੀ ਆਪਾਂ ਦੇਖਦੇ ਹਾਂ ਵੀ ਆਪਾਂ ਜਥੇਬੰਦੀ ਦੇ ਵਿੱਚ ਗੱਲ ਚੱਲ ਰਹੀ ਹੈ ਵੀ ਆਪਾਂ ਡੈਫਰੇਮੇਸ਼ਨ ਦਾ ਕੇਸ ਕਰਾਂਗੇ ਇਹਨਾਂ ਤੇ, ਠੀਕ ਹੈ ਜੀ। ਆਪਾਂ ਪੁੱਛਾਂਗੇ, ਆਪਾਂ ਸਪਸ਼ਟੀਕਰਨ ਲੈਣਾ ਇਹਨਾਂ ਤੋਂ ਕਿ ਤੁਸੀਂ ਜੇ ਇਹ ਗੱਲ ਕਹੀ ਆ, ਉਹ ਨੌਜਵਾਨ ਤੁਹਾਨੂੰ ਮੈਂ ਦੱਸਾਂ ਪੋਲ ਵਾਲਟ ਦਾ ਖਿਡਾਰੀ ਆ ਜੀ, ਸਟੇਟ ਖੇਡਿਆ ਹੋਇਆ ਖਿਡਾਰੀ ਆ, ਉਹਨੇ ਪਤਾ ਨਹੀਂ ਕਿੰਨੇ ਕੁ ਜਿਹੜੇ ਖਿਡਾਰੀ ਨੇ ਉਹ ਪੈਦਾ ਕੀਤੇ ਉਸ ਨੌਜਵਾਨ ਨੇ, ਪ੍ਰਿਤਪਾਲ ਜਿਹੜਾ ਸੇਲਬਰਾ ਦਾ ਰਹਿਣ ਵਾਲਾ ਮੁੰਡਾ।
ਜੀ ਜੀ।
ਉਹਨੇ ਸਿਰਫ ਇਹਨਾਂ ਦੇ ਜਿਹੜੀ ਸਿੱਖਿਆ ਕ੍ਰਾਂਤੀ ਦਾ ਜਿੱਥੇ ਉਦਘਾਟਨ ਕਰਨ ਗਏ ਆ ਸੇਲਬਰਾ ਸਰਕਾਰੀ ਸਕੂਲ ਦੇ ਵਿੱਚ, ਉਹਨੇ ਸਿਰਫ ਇੱਕ ਪੋਸਟਰ ਤਾਂ ਨੂੰ ਚੱਕਿਆ, ਪੋਸਟਰ ਦੇ ਉੱਪਰ ਲਿਖਿਆ ਗਿਆ ਸੀ ਕਿ ਖੇਡਾਂ ਵਾਲੇ ਅਧਿਆਪਕਾਂ ਦੀਆਂ ਤੁਸੀਂ ਕਿੰਨੀਆਂ ਭਰਤੀਆਂ ਕੀਤੀਆਂ।
ਹਾਂ
ਠੀਕ ਹੈ ਜੀ। ਜਦੋਂ ਇਹ ਗੱਲ ਹੋਈ ਤਾਂ ਉੱਥੋਂ ਜਿਹੜੇ ਆਪਾਂ ਨੂੰ ਪਤਾ ਪੁਲਿਸ ਪ੍ਰਸ਼ਾਸਨ ਉਹਨੂੰ ਪੰਡਾਲ ਦੇ ਵਿੱਚੋਂ ਬਾਹਰ ਲੈ ਗਿਆ ਤੇ ਬਾਹਰ ਲਿਜਾ ਕੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਮੈਨੂੰ ਲੱਗਦਾ ਉਹ ਰਾਮਪੁਰਾ ਤੋਂ ਨੇ, ਜਿਹੜੇ ਐਮਐਲਏ ਸਾਹਿਬ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਉਹਨਾਂ ਨੇ ਸਾਡੇ ਨੌਜਵਾਨ ਦੇ ਉੱਤੇ ਬਕਾਇਦਾ ਉਹ ਕਲਿੱਪ ਪਈ ਆ ਸਾਡੇ ਕੋਲੇ, ਸਾਡੇ ਨੌਜਵਾਨ ਦੇ ਉੱਤੇ ਇਹ ਇਲਜ਼ਾਮ ਲਾਏ ਨੇ ਕਿ ਇਹ ਜਾਲੀ ਸਰਟੀਫਿਕੇਟ ਚੱਕੀ ਫਿਰਦਾ। ਉਹ ਮੁੰਡਾ ਕਹਿ ਰਿਹਾ ਸੀ ਮੇਰੇ ਕੋਲੇ, ਠੀਕ ਹੈ, ਉਹਨੂੰ ਪਤਾ ਲੱਗਿਆ ਇਮੀਡੀਏਟਲੀ ਵੀ ਬਲਕਾਰ ਸਿੱਧੂ ਆ ਰਿਹਾ, ਵੀ ਆਪਾਂ ਆਪਦੀ ਗੱਲ ਰੱਖਾਂਗੇ, ਉਹ ਚਲਾ ਗਿਆ। ਹੁਣ ਮੈਨੂੰ ਧਰਨੇ ਦੇ ਵਿੱਚ ਅਗਲਾ ਨਹੀਂ ਸਰਟੀਫਿਕੇਟ ਆਪਣੇ ਰੀਜਨਲ ਲੈ ਕੇ ਗਿਆ, ਉਹਦੇ ਤੇ ਇਹ ਇਲਜ਼ਾਮ ਲਾਏ। ਉਹਨੇ ਕਿਹਾ ਵੀ ਮੇਰੇ ਕੋਲ ਜਿਹੜੇ ਸਾਰੇ ਸਰਟੀਫਿਕੇਟ ਆ, PS TET ਮੇਰਾ ਕਲੀਅਰ ਆ, ਠੀਕ ਹੈ ਜੀ, ਮੇਰੇ ਸਾਰੇ BPEd ਦੇ ਵਿੱਚ ਕੀਤੀ ਹੋਈ ਆ ਮੇਰੀ ਬੈਚਲਰ ਆਫ ਫਿਜ਼ੀਕਲ ਐਜੂਕੇਸ਼ਨ। ਇਹਨਾਂ ਨੇ ਉਹ 'ਤੇ ਇਲਜ਼ਾਮ ਲਾਏ ਕਿ ਡਿਜੀ ਲੋਕਰ ਦੇ ਵਿੱਚ AI ਨਾਲ ਤੁਸੀਂ ਜਿਹੜੇ ਸਰਟੀਫਿਕੇਟ ਬਣਾ ਲਏ ਹੋਣਗੇ।
ਅੱਛਾ ਜੀ।
ਹਾਂਜੀ, ਮੈਂ ਇਹਨਾਂ ਦੇ ਜਿਹੜੇ ਅਨਪੜ੍ਹ ਬੰਦੇ ਨੇ, ਜਿਹੜੇ ਵਰਕਰ ਨੇ, ਉਹਨਾਂ ਨੂੰ ਪੁੱਛਣਾ ਚਾਹਣਾ, AI ਦੇ ਨਾਲ ਡਿਜੀ ਲੋਕਰ ਤੇ ਵੀ ਜਾਲੀ ਸਰਟੀਫਿਕੇਟ ਬਣ ਜਾਂਦੇ ਆ ਤਾਂ ਸਰਕਾਰ ਦਾ ਸਿਸਟਮ ਦੇ ਵਿੱਚ ਕਿੱਡਾ ਵੱਡਾ ਫਾਲਟ ਆ? ਮੈਂ ਕੁਐਸਚਨ ਇਹਨਾਂ ਨੂੰ ਕਰਨਾ ਚਾਹਣਾ, ਜੇ ਡਿਜੀ ਲੋਕਰ ਇੱਕ ਸਰਕਾਰ ਵੱਲੋਂ ਇੱਕ ਐਪ ਚਲਾਈ ਗਈ ਆ, ਜੇ ਉੱਥੇ ਹੀ ਸਰਟੀਫਿਕੇਟ ਜਾਲੀ AI ਬਣਾ ਰਿਹਾ ਤਾਂ ਤੁਹਾਡਾ ਸਿਸਟਮ ਦੇ ਵਿੱਚ ਤੁਹਾਡੇ 'ਚ ਕਮੀ ਆ, ਤੁਹਾਡੇ ਤੋਂ ਕੰਟਰੋਲ ਨਹੀਂ ਹੋ ਰਿਹਾ।
ਹੂੰ। ਹਾਂ ਜੀ।
ਔਰ ਦੂਸਰੀ ਗੱਲ, ਅਸੀਂ ਇਹ ਸਪਸ਼ਟ ਕੀਤਾ, ਪਬਲਿਕ ਦੇ ਵਿੱਚ ਆ ਕੇ ਸਪਸ਼ਟ ਕੀਤਾ, ਉਹ ਮੁੰਡੇ ਦੀਆਂ ਜਿਹੜੀਆਂ ਸਰਟੀਫਿਕੇਟਸ ਨੇ ਪੰਜਾਬੀ ਯੂਨੀਵਰਸਿਟੀ, ਇਹ ਨਹੀਂ ਹੈਗਾ ਵੀ ਹੋਰ ਸਟੇਟ ਤੋਂ ਉਹਨੇ ਪੜ੍ਹਾਈ ਕੀਤੀ ਹੈ ਕਿਤੇ, ਬਈ ਜਾਲੀ ਸਰਟੀਫਿਕੇਟ, ਬਈ ਗਿਆ ਨਹੀਂ, ਪ੍ਰੈਕਟੀਕਲ ਨਹੀਂ ਕੀਤੇ ਉਹਨੇ।
ਹੂੰ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬ ਦੀ ਨੰਬਰ 1 ਯੂਨੀਵਰਸਿਟੀ ਆ, ਉੱਥੋਂ ਉਹਨੇ ਸਾਰੀਆਂ ਡਿਗਰੀਆਂ ਹਾਸਲ ਕੀਤੀਆਂ।
ਜੀ। ਹੂੰ।
ਡਿਗਰੀਆਂ ਹਾਸਲ ਕਰਨ ਤੋਂ ਬਾਅਦ ਉਹ ਮੰਗ ਕੀ ਰਿਹਾ? ਆਪਣਾ ਹੱਕ ਮੰਗ ਰਿਹਾ ਵੀ ਤੁਸੀਂ ਜਿਹੜੀਆਂ ਭਰਤੀਆਂ ਹੁਣ ਤੱਕ ਕੀਤੀਆਂ, ਕੀ ਉਹ ਭਰਤੀਆਂ ਦੇ ਇਸ਼ਤਿਹਾਰ ਤੁਹਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤੇ ਸੀ ਜਾਂ ਪਹਿਲਾਂ ਚੰਨੀ ਸਰਕਾਰ ਨੇ ਦਿੱਤੇ ਸੀ?
ਹਾਂ।
ਕੁਐਸਚਨ ਇਹ ਸੀ।
ਹੂੰ।
ਜਿੰਨੀਆਂ ਇਹਨਾਂ ਨੇ ਭਰਤੀਆਂ ਕੀਤੀਆਂ, ਮੈਂ ਸਿੱਖਿਆ ਕ੍ਰਾਂਤੀ ਦਾ ਅੱਜ ਖੁਲਾਸਾ ਕਰਨਾ ਚਾਹੁੰਦਾ, ਜਿੰਨੀਆਂ ਇਹਨਾਂ ਨੇ ਭਰਤੀਆਂ ਕੀਤੀਆਂ, ਚਾਹੇ ਉਹ 5994 ਹੋਵੇ, ਚਾਹੇ 2000 PTI ਜਿਹੜਾ ਰੌਲਾ ਪਾ ਰਿਹਾ ਵੀ 2000 PTI ਭਰਤੀ ਕਰਾਂਗੇ, ਪਤਾ ਨਹੀਂ ਕਦੋਂ ਕਰਨਗੇ।
ਹਾਂ। ਹੂੰ। ਹੂੰ। ਹੂੰ।
2000 PT ਭਰਤੀ ਜੇ ਮੈਂ ਗੱਲ ਕਰਾਂ, ਉਹ ਪ੍ਰਗਟ ਸਿੰਘ ਕਰਕੇ ਗਏ ਆ ਜੀ ਅਨਾਉਂਸਮੈਂਟ, ਠੀਕ ਹੈ ਜੀ।
ਹੂੰ। ਇਹ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਨਾ, ਵਰਕਰਾਂ ਦੀ ਗੱਲ ਕਰ ਰਹੇ ਹੋ, ਉਹਨਾਂ ਵਰਕਰ ਨੂੰ ਕਿਉਂ ਲੱਗਿਆ, ਜਿਹੜੇ ਤੁਸੀਂ ਬਲਕਾਰ ਦੇ ਵਰਕਰ ਦੱਸ ਰਹੇ ਹੋ, ਉਹਨਾਂ ਨੂੰ ਕਿਉਂ ਲੱਗਿਆ ਕਿ ਜਾਲੀ ਸਰਟੀਫਿਕੇਟ ਨੇ ਇਹਨਾਂ ਕੋਲੇ, ਹੋ ਸਕਦਾ ਕੋਈ ਤੱਤ ਪ੍ਰੂਫ ਹੋਣ ਉਹਨਾਂ ਕੋਲੇ, ਜਾਂ ਉਹੀ ਕਹਿਤਾ?
ਜਦੋਂ ਸਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਣਾ, ਤੁਹਾਡੇ ਮਾਧਿਅਮ ਰਾਹੀਂ, ਜੇ ਉਹਨਾਂ ਕੋਲੇ ਕੋਈ ਵੀ ਸਾਡੇ, ਮੈਂ ਇਹ ਚਲੋ ਉਹ ਤਾਂ ਬਹੁਤ ਆਪਾਂ ਗੱਲ ਕਰੀਏ ਨਾ, ਉਹ ਤਾਂ ਚਲੋ ਉਹ ਨਹੀਂ ਹੁੰਦੇ ਵੀ ਅੰਨੇ ਭਗਤ ਆਪਾਂ ਕਹਿ ਦਈਏ ਇੱਕ ਚੀਜ਼ ਦੇ ਪਿੱਛੇ ਚੱਲਦੇ ਨੇ, ਉਹ ਤਾਂ ਉਹ ਨੇ, ਉਹਨਾਂ ਨੂੰ ਛੱਡੋ।
ਹਾਂ। ਹਾਂ।
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਣਾ, ਉਹਨਾਂ ਨੂੰ ਛੱਡੋ, IAS level ਦੇ ਅਧਿਕਾਰੀ ਬਲਕਾਰ ਸਿੱਧੂ ਸਾਡੇ ਸਾਹਮਣੇ ਬਿਠਾ ਦੇਣ।
ਹੂੰ। ਹੂੰ।
ਮੇਰਾ ਖੁੱਲ੍ਹਾ ਚੈਲੰਜ ਆ, ਓਪਨ ਚੈਲੰਜ ਆ ਜੀ, ਠੀਕ ਹੈ।
ਹੂੰ।
IAS level ਦੇ ਅਧਿਕਾਰੀ, ਚਾਹੇ DC Bathinda, ਚਾਹੇ ਇਹਨਾਂ ਦੇ DGSE secondary education ਜਿਹੜੇ ਮੋਹਾਲੀ ਦੇ ਵਿੱਚ ਵੱਡੇ ਵੱਡੇ AC ਦਫ਼ਤਰਾਂ ਦੇ ਵਿੱਚ ਬਹਿੰਦੇ ਨੇ, ਉਹ ਸਾਡੇ ਸਾਹਮਣੇ ਬਿਠਾ ਦੇਣ।
ਹੂੰ।
ਜੇ ਸਾਡੇ ਡਾਕੂਮੈਂਟਾਂ ਦੇ ਵਿੱਚ ਕੋਈ ਇੱਕ ਵੀ ਗਲਤੀ ਨਿਕਲਦੀ ਆ ਤਾਂ ਸਰ ਜਿਹੜੀ ਸਜ਼ਾ ਇਹ ਕਹਿਣਗੇ, ਮੈਂ ਪਬਲਿਕ ਸਾਹਮਣੇ ਅਨਾਉਂਸ ਕਰਦਾ, ਅਸੀਂ ਉਹ ਭੁਗਤਣ ਨੂੰ ਤਿਆਰ ਹਾਂ।
ਹਾਂ।
ਜੇ ਨਹੀਂ ਨਿਕਲਦੀ ਤਾਂ ਫਿਰ ਇਹ ਸਾਡੇ ਸਾਹਮਣੇ ਪਬਲਿਕ ਦੇ ਵਿੱਚ ਮਾਫੀ ਮੰਗਣ, ਨਹੀਂ ਅਸੀਂ ਅੱਗੇ ਜੋ ਵੀ ਜਿੱਥੇ ਵੀ ਇਹ ਜਾਣਗੇ, ਅਸੀਂ ਜਥੇਬੰਦੀ ਦੇ ਵੱਲੋਂ ਇਹਨਾਂ ਦਾ ਘਿਰਾਓ ਕੀਤਾ ਜਾਊਗਾ ਜੀ।
ਹੂੰ। ਹਾਂ। ਤਾਂ ਫਿਰ ਕੀ ਲੱਗਦਾ, ਸਿਰਫ ਬਲਕਾਰ ਸਿੱਧੂ ਦੇ ਵਰਕਰ ਹੋਣ ਦੇ ਨਾਤੇ ਉਹਨਾਂ ਦੇ ਵੱਲੋਂ ਵਾਹ ਵਾਹੀ ਖੱਟਣ ਦੇ ਲਈ ਕੁਝ ਕੀਤਾ ਗਿਆ, ਕਿਉਂ ਕੀਤਾ ਗਿਆ ਹੋਊਗਾ?
ਬਸ ਉਹੀ ਗੱਲ ਤਾਂ ਗੱਲ ਕੀ ਹੁੰਦੀ ਆ ਮੈਂ ਤੁਹਾਨੂੰ ਦੱਸ ਦਾਂਗਾ।
ਜੀ।
ਗੱਲ ਜਦੋਂ ਆਪਾਂ ਕੋਈ ਵੀ ਆਪਣੇ ਅਗੇਂਸਟ ਆਵਾਜ਼ ਉੱਠਦੀ ਆ ਜੀ ਗਰੇਵਾਲ ਸਾਹਿਬ, ਮੈਂ ਨਾ ਆਪਾਂ ਸ਼ੁਰੂ ਤੋਂ ਪੜ੍ਹਦੇ ਆਏ ਹਾਂ, ਮੈਂ ਜਦੋਂ ਤੋਂ ਮੈਂ ਪੜ੍ਹਿਆਗਾ, ਮੇਰੀ MP ਜਿਹੜਾ ਮਾਸਟਰ ਆਫ ਫਿਜ਼ੀਕਲ ਐਜੂਕੇਸ਼ਨ ਜੀ, ਮੇਰੇ ਕੋਲੇ ਇਹਨਾਂ ਦੀ ਸਰਕਾਰ ਵੱਲੋਂ ਦਿੱਤਾ ਹੋਇਆ ਜੁਆਇਨਿੰਗ ਲੈਟਰ ਆ, ਮੇਰੇ ਕੋਲੇ ਇਹਨਾਂ ਦੀ ਸਰਕਾਰ ਵੱਲੋਂ ਦਿੱਤਾ ਹੋਇਆ ਸਟੇਸ਼ਨ ਆ ਜੀ, government senior secondary school Jagraon.
ਹੂੰ। ਹੂੰ। ਜੀ। ਹੂੰ। ਹੂੰ।
ਮੇਰੇ ਕੋਲੇ ਇਹਨਾਂ ਦੀ ਸਰਕਾਰ ਵੱਲੋਂ ਦਿੱਤੇ ਹੋਏ ਉਹ ਰਜਿਸਟਰ ਤੇ ਸਾਈਨ ਨੇ ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹਾਉਣਾ ਸੀ, ਸਰਕਾਰੀ ਸਕੂਲ ਦੇ ਵਿੱਚ, ਪਰ ਹਜੇ ਵੀ ਮੈਂ ਧੱਕੇ ਖਾਂਦਾ ਉਹ ਸਕੂਲ ਦੇ ਵਿੱਚ ਜਾ ਨਹੀਂ ਸਕਿਆ।
ਹਾਂ। ਹੂੰ।
ਠੀਕ ਹੈ, ਇਹਨਾਂ ਦੀਆਂ ਨਲਾਇਕੀਆਂ, ਇਹਨਾਂ ਦੀਆਂ ਗਲਤੀਆਂ, ਇਹਨਾਂ ਦੇ ਅਫਸਰਾਂ ਦੀਆਂ ਗਲਤੀਆਂ, ਪਤਾ ਨਹੀਂ ਹੁਣ ਕਿਹੜੀ ਗੱਲੋਂ ਸਾਨੂੰ ਭਰਤੀ ਦੇ ਵਿੱਚ, ਸਾਡੀ ਭਰਤੀ ਇਹਨਾਂ ਨੇ ਰੋਲ ਕੇ ਰੱਖਤੀ।
ਹੂੰ।
ਗਰੇਵਾਲ ਸਾਹਿਬ, ਅਸੀਂ ਆਮ ਘਰਾਂ ਦੇ ਵਿੱਚ ਉੱਠੇ, ਪੜ੍ਹਾਈ ਕੀਤੀ, BPEd MPEd ਕੀਤੀ, UGC net ਤੱਕ ਸਾਡੇ ਕਲੀਅਰ ਨੇ।
ਹੂੰ।
ਟੈਟ ਜਿਹੜਾ ਟੈਟ ਆ ਨਾ ਜੀ ਗਰੇਵਾਲ ਸਾਹਿਬ, ਮੈਂ ਤੁਹਾਨੂੰ ਦੱਸਦਾ, ਲੋਕਾਂ ਦੇ ਵਿੱਚ ਬਹੁਤ ਵੱਡਾ ਹੋਊਗਾ, ਸਾਡੇ ਲਈ ਟੈਟ ਬਹੁਤ ਛੋਟੀ ਚੀਜ਼ ਆ।
ਹੂੰ। ਹਾਂ।
ਸਾਡੇ ਕੈਂਡੀਡੇਟ ਇੰਨੇ ਕੁ ਐਲੀਜੀਬਲ ਨੇ, ਸਾਰਿਆਂ ਦਾ UGC net clear ਆ ਜੀ, ਨੈਟ।
ਹੂੰ।
ਠੀਕ ਹੈ ਜੀ, ਨੈਸ਼ਨਲ ਐਲੀਜੀਬਿਲਟੀ ਟੈਸਟ।
ਹੂੰ।
ਇਹਨਾਂ ਦੇ ਜਿਹੜੇ ਉਹ ਭਗਤ ਆ ਉਹਨਾਂ ਨੂੰ Full Form ਵੀ ਨਹੀਂ ਪਤਾ ਹੋਣੀ ਜਿਹੜੇ ਅਸੀਂ ਟੈਸਟ ਕਲੀਅਰ ਕਰੀ ਬੈਠੇ ਹਾਂ।
ਹਾਂ।
ਠੀਕ ਹੈ ਜੀ, ਹੁਣ ਉੱਥੇ ਅਸੀਂ 45 ਲੱਖ ਰੁਪਈਆ ਦਿੱਤਾ ਜੀ, 45 ਲੱਖ ਰੁਪਈਆ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਅਸੀਂ 45 ਲੱਖ ਰੁਪਈਆ ਲਾ ਚੁੱਕੇ ਹਾਂ ਉਸ ਭਰਤੀ ਤੇ, ਪਰ ਡਿਪਾਰਟਮੈਂਟ ਦੇ ਵਿੱਚੋਂ ਸਾਡਾ ਕੋਈ ਵੀ ਪੱਖ ਨਹੀਂ ਲਿਆ ਜਾਂਦਾ।
ਹੂੰ। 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 ਹਾਂ।
ਉਹ ਡਿਪਾਰਟਮੈਂਟ ਜਿਨ੍ਹਾਂ ਨੇ ਸਾਨੂੰ ਆਪ ਭਰਤੀ ਕੀਤਾ, ਅੱਜ ਅਸੀਂ ਸੜਕਾਂ ਤੇ ਰੋਲਣ ਲਈ ਮਜਬੂਰ ਹੋਏ ਬੈਠੇ ਹਾਂ।
ਤੇ ਫਿਰ ਤੁਸੀਂ ਉਸ ਵਰਕਰ ਤੱਕ ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲ ਤੁਸੀਂ ਕਿਹਾ ਵੀ ਸਰਟੀਫਿਕੇਟ ਓਰੀਜਨਲ, ਜਿਵੇਂ ਆਫ the record ਮੈਨੂੰ ਦੱਸ ਰਹੇ ਸੀ ਕਿ ਉਸ ਤੋਂ ਬਾਅਦ ਅਸੀਂ ਸਰਟੀਫਿਕੇਟ ਆਪਣੇ ਚੁੱਕ ਕੇ ਇੱਕ ਮੀਡੀਆ ਅਦਾਰੇ ਤੇ interview ਵੀ ਦਿੱਤੀ, ਤਾਂ ਫਿਰ ਉਸ ਵਰਕਰ ਤੱਕ ਵੀ ਪਹੁੰਚ ਜਾਣਾ ਸੀ, ਉਹਨੂੰ ਦਿਖਾ ਦੇਣਾ ਸੀ ਕਿ ਭਾਈ ਆਹ ਦੇਖ ਸਰਟੀਫਿਕੇਟ ਜਿਹੜੇ ਹੈਗੇ ਨੇ ਸਾਡੇ ਓਰੀਜਨਲ ਨੇ, ਤੇ ਤੂੰ ਜਾਲੀ ਕਿਉਂ ਕਹਿ ਰਿਹਾ? ਉਹ ਵੀ ਔਨ ਰਿਕਾਰਡ ਵੀਡੀਓ ਦੇ ਵਿੱਚ ਤੂੰ ਜਾਲੀ ਕਿਉਂ ਕਹਿ ਰਿਹਾ?
ਸਰ, ਵਰਕਰ ਕੋਲੇ ਦੇਖੋ ਅਸੀਂ ਨਹੀਂ ਜਾਵਾਂਗੇ, ਅਸੀਂ ਬਲਕਾਰ ਸਿੱਧੂ ਸਾਹਿਬ ਦੇ ਵਰਕਰ ਨੇ ਉਹ।
ਹੂੰ। ਹੂੰ।
ਅਸੀਂ ਬਲਕਾਰ ਸਿੱਧੂ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਜਾਂ ਤਾਂ ਉਹ ਵਰਕਰ ਆਪਣਾ ਸਪਸ਼ਟੀਕਰਨ ਦੇਣ, ਠੀਕ ਹੈ, ਮੀਡੀਆ ਪਲੇਟਫਾਰਮ ਤੇ ਆ ਕੇ ਆਪਣਾ ਸਪਸ਼ਟੀਕਰਨ ਦੇਣ ਬਈ ਸਾਡੇ ਤੋਂ ਗਲਤੀ ਹੋ ਗਈ ਜੀ ਅਸੀਂ ਬੋਲ ਚੱਕ, ਜਾਂ ਉਹ ਪ੍ਰੂਫ ਕਰਨ ਵੀ ਸਾਡੇ ਸਰਟੀਫਿਕੇਟ ਗਲਤ ਸੀਗੇ।
ਹਾਂ। ਹਾਂ। ਹੂੰ। ਹੂੰ।
ਗੱਲਾਂ ਦੋ ਨੇ, ਜਾਂ ਤਾਂ ਉਹ ਕਹਿ ਦੇਣ ਬਈ ਇਹਨਾਂ ਦੇ ਸਰਟੀਫਿਕੇਟ ਸੱਚੀਓ ਗਲਤ ਨੇ, ਪ੍ਰੂਫ ਕਰ ਦੇਣ, ਜਾਂ ਫਿਰ ਉਹ ਇਹ ਕਹਿ ਦੇਣ ਵੀ ਸਾਡੀ ਇਹ ਜ਼ੁਬਾਨ ਆ ਨਾ ਜਿਹੜੀ ਸਰ, ਇਹ ਜ਼ੁਬਾਨ ਆਪਾਂ ਕਹਿ ਦਈਏ ਵੀ ਉਹ ਕਹਿੰਦੇ ਹੁੰਦੇ ਵੀ ਇਹਦੇ 'ਚ ਹੱਡੀ ਨਹੀਂ ਹੁੰਦੀ, ਇਹ ਹੱਡ ਤੜਵਾ ਦਿੰਦੀ ਆ।
ਹੂੰ। ਹੂੰ। ਹਾਂ। ਹਾਂ।
ਠੀਕ ਹੈ, ਜ਼ੁਬਾਨ ਦੇ ਵਿੱਚੋਂ ਸ਼ਬਦ ਨਿਕਲਿਆ ਵਾਪਸ ਨਹੀਂ ਆਉਂਦਾ, ਪਰ ਅਸੀਂ ਕੋਈ ਸਾਡਾ ਉਹਨਾਂ ਨਾਲ ਪਰਸਨਲੀ ਖੁੰਦਕ ਨਹੀਂ ਹੈਗੀ ਸਾਡੀ।
ਹੂੰ।
ਠੀਕ ਆ, ਅਸੀਂ ਕੋਈ ਚੱਕਰ ਨਹੀਂ, ਜੇ ਉਹ ਆ ਕੇ ਮੀਡੀਆ ਦੇ ਵਿੱਚ ਕਹਿ ਦਿੰਦੇ ਆ ਵੀ ਸਾਡੇ ਵੱਲੋਂ ਨੌਜਵਾਨ ਨੂੰ ਗਲਤ ਬੋਲਿਆ ਗਿਆ, ਗਲਤ ਇਲਜ਼ਾਮ ਲਾਏ ਗਏ ਆ, ਤਾਂ ਅਸੀਂ ਉਹਦੀ ਮਾਫੀ ਮੰਗਦੇ ਹਾਂ।
ਹੂੰ।
ਸਾਨੂੰ ਇਸ ਤੋਂ ਬਾਅਦ ਕੋਈ ਗੁੱਸਾ ਗਿਲਾ ਨਹੀਂ, ਅਸੀਂ ਬਲਕਾਰ ਸਿੱਧੂ ਸਾਹਿਬ ਨਾਲ ਬੈਠ ਕੇ ਮੀਟਿੰਗ ਕਰਾਂਗੇ ਤੇ ਆਪਦੀ ਮੰਗ ਰੱਖਾਂਗੇ ਬਸ।
ਹੂੰ। ਪਰ ਜੇ ਮਾਫੀ ਨਹੀਂ ਮੰਗਦੇ, ਜੇ ਉਹ ਕਹਿੰਦੇ ਨੇ ਮੈਂ ਅਟਲ ਹਾਂ।
ਤੇ ਮਾਫੀ ਨਹੀਂ ਮੰਗਦੇ ਅੱਗੇ ਅਸੀਂ ਫਿਰ ਅੱਗੇ ਵੀ ਜਿਹੜੇ ਅੱਗੇ ਕਿਹੜਾ ਫਿਰ ਸਿੱਖਿਆ ਕ੍ਰਾਂਤੀ ਦੇ ਹੋਰ ਕਿਸੇ ਸਕੂਲਾਂ 'ਚ ਨਹੀਂ ਜਾਣਾ ਇਹਨਾਂ ਨੇ।
ਹਾਂ।
ਫਿਰ ਅਸੀਂ ਸਾਰੇ ਕਿਸਾਨ ਜਥੇਬੰਦੀ ਵੱਲੋਂ ਐਲਾਨ ਕਰਦੇ ਹਾਂ ਵੀ ਅਸੀਂ ਸਾਰੇ ਜਿਹੜੇ ਸਕੂਲਾਂ ਦੇ ਵਿੱਚ ਇਹਨਾਂ ਦਾ ਘਿਰਾਓ ਕਰਾਂਗੇ।
ਇਸ ਚੀਜ਼ ਦਾ ਤੁਹਾਨੂੰ ਕਿਤੇ ਨਾ ਕਿਤੇ ਗਿਲਾ ਹੋਇਆ ਕਿ ਯਾਰ ਇੱਕ ਤਾਂ ਇੰਨਾ ਪੜ੍ਹ ਲਿਖ ਲਏ, ਸਾਰੇ ਟੈਸਟ ਵੀ ਕਲੀਅਰ ਕੀਤੇ, ਤੇ ਫਿਰ ਵੀ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਵਰਕਰ ਨੇ, ਹੋ ਸਕਦਾ ਪੜ੍ਹਾਈ ਦੇ ਤੌਰ ਤੇ ਤੁਹਾਡੇ ਤੋਂ ਘੱਟ ਹੀ ਹੋਣ ਉਹ, ਤੇ ਤਾਂ ਉਸ ਤੋਂ ਬਾਅਦ ਵੀ ਸਾਡੇ ਤੇ ਇੱਦਾਂ ਉਂਗਲਾਂ ਚੱਕ ਰਹੇ ਨੇ ਸੀ, ਇੰਨੀ ਇੰਨੀ ਆਪਣਾ ਸਮਾਂ ਵੀ ਜਿਹੜਾ ਹੈਗਾ ਉਹ ਲਾ ਦਿੱਤਾ, ਪੜ੍ਹਾਈ ਦੇ ਉੱਪਰ ਲਾ ਦਿੱਤਾ, ਤਾਂ ਉਸ ਤੋਂ ਬਾਅਦ ਵੀ ਸਾਡੇ ਤੇ ਇਹ ਉਂਗਲਾਂ ਚੱਕੀਆਂ ਜਾ ਰਹੀਆਂ ਨੇ ਕਿ ਜਾਲੀ ਹੈ, ਇਸ ਚੀਜ਼ ਦਾ ਗਿਲਾ ਹੋਇਆ?
ਗਰੇਵਾਲ ਸਾਹਿਬ, ਮੈਂ ਨਾ ਤੁਹਾਨੂੰ ਦੱਸਦਾ, ਮੇਰਾ ਬਲਕਾਰ ਸਿੰਘ ਸਿੱਧੂ ਦੇ ਹਲਕੇ ਦੇ ਵਿੱਚ ਪਿੰਡ ਆ ਸਿਰੀਏ ਵਾਲਾ ਜੀ।
ਹੂੰ।
ਠੀਕ ਆ, ਭਗਤੇ ਭਾਈ ਤੇ ਬਾਜੇਖਾਨੇ ਦੇ ਸੰਨ ਦੇ ਵਿੱਚ ਆ, ਡੋੜ ਦੇ ਕੋਲੇ ਸਿਰੀਏ ਵਾਲਾ ਪਿੰਡ, ਠੀਕ ਹੈ ਜੀ।
ਜੀ ਜੀ। ਹੂੰ।
ਹੁਣ ਉਹ ਸਿਰੀਏ ਵਾਲੇ ਦੇ ਪਿੰਡ ਦੇ ਜਦੋਂ ਨਾ ਆਮ ਆਦਮੀ ਪਾਰਟੀ ਚੱਲੀ ਆ, ਤੁਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਆ ਉਹਨਾਂ ਨੂੰ ਪੁੱਛ ਕੇ ਦੇਖਿਓ ਵੀ ਅਸੀਂ ਨਾ ਆਪ ਕਹਿ ਕਹਿ ਕੇ ਵੋਟਾਂ ਪਵਾਈਆਂ ਇਹਨਾਂ ਨੂੰ।
ਹਾਂ ਹਾਂ।
ਹੁਣ ਰੌਲਾ ਇਸੇ ਗੱਲ ਦਾ, ਗੁੱਸਾ ਸਾਨੂੰ ਤਾਈਓ ਜ਼ਿਆਦਾ ਆਉਂਦਾ। ਦੇਖੋ, ਪਹਿਲਾਂ ਅਕਾਲੀ ਸੀ, ਕਾਂਗਰਸੀ ਸੀ, ਸਾਡੇ ਬਾਪੂ ਵੇਲੇ ਸੀਗੇ ਉਹ, ਮੈਂ ਇਹ ਨਹੀਂ ਕਹਿੰਦਾ ਉਹ ਬਹੁਤ ਦੁੱਧ ਧੋਤੇ ਸੀਗੇ, ਮੈਂ ਇਹ ਨਹੀਂ ਕਹੂੰਗਾ, ਠੀਕ ਹੈ, ਉਹਨਾਂ ਨੇ ਵੀ ਖੇਡਾਂ ਵਾਲੇ ਅਧਿਆਪਕਾਂ ਨਾਲ ਨਾ ਇਨਸਾਫੀਆਂ ਕੀਤੀਆਂ, ਮੈਂ ਇਹ ਨਹੀਂ ਕਹਿੰਦਾ ਵੀ ਉਹ ਬਹੁਤ ਵਧੀਆ ਸੀਗੇ, ਪਰ ਇਹਨਾਂ ਦੇ ਲਈ ਅਸੀਂ ਜ਼ੋਰ ਲਾਇਆ, ਇਹਨਾਂ ਦੇ ਲਈ ਅਸੀਂ ਐਂ ਲਾ ਲਓ ਵੀ ਅਸੀਂ ਸ਼ੁਰੂ ਤੋਂ ਲੈ ਕੇ ਪੜ੍ਹਦੇ ਆਏ ਹਾਂ ਵੀ ਸਾਨੂੰ ਨੌਕਰੀ ਮਿਲੂਗੀ ਸਰਕਾਰੀ, ਠੀਕ ਹੈ ਜੀ।
ਹੂੰ। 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 ਹੂੰ।
ਅਸੀਂ 45 ਲੱਖ ਰੁਪਇਆ ਟੈਸਟ ਕਲੀਅਰ ਕਰਨ ਤੋਂ ਬਾਅਦ ਵੀ ਅਸੀਂ 45 ਲੱਖ ਰੁਪਇਆ ਦੇਤਾ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਕਿ ਮੁੰਡਿਆਂ ਨੇ 45 ਲੱਖ ਰੁਪਇਆ ਅਸੀਂ ਐਂ ਲਾ ਲਓ ਵੀ ਹਾਈ ਗਲਤੀਆਂ ਇਹਨਾਂ ਦੀਆਂ, ਅਸੀਂ ਹਾਈ ਕੋਰਟ ਦਾ ਸਭ ਤੋਂ ਮਹਿੰਗਾ ਵਕੀਲ ਕੀਤਾ ਤੇ ਗਲਤੀਆਂ ਇਹਨਾਂ ਦੀਆਂ ਕਰਕੇ 45 ਲੱਖ ਰੁਪਈਆ ਲਾ ਚੁੱਕੇ ਅਸੀਂ ਭਰਤੀ ਤੇ ਆਪਣੀ ਤੇ।
ਹੂੰ। ਹਾਂ। ਹੂੰ ਹੂੰ
ਕੀ ਗੱਲ ਬਈ, ਕੀ ਗੱਲ ਟੈਂਕੀਆਂ ਤੇ ਚੜਨ ਤੋਂ ਬਿਨਾਂ ਥੋੜੀ ਸਰਕਾਰ ਐਵੇਂ ਦੀ ਆ, ਭਗਵੰਤ ਮਾਨ ਸਰਕਾਰ, ਜਿਹੜਾ ਕਹਿੰਦੇ ਸੀਗੇ ਸਾਡੀ ਸਰਕਾਰ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਲੋਕਾਂ ਦੇ ਆਮ ਲੋਕਾਂ ਦੇ ਘਰਾਂ ਦੇ ਵਿੱਚੋਂ ਚੱਲੂਗੀ।
ਹੂੰ
ਕੀ ਗੱਲ ਅੱਜ ਆਮ ਘਰਾਂ ਦੇ ਜਿਹੜੇ ਬੁਝਦੇ ਹੋਏ ਆਪਾਂ ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਰਿਹਾ, ਉਹ ਨਹੀਂ ਦਿਖ ਰਹੇ?
ਹੂੰ ਹੂੰ ਬਿਲਕੁਲ।
ਗੱਲ ਇਹ ਆ ਨਾ, ਗੱਲ ਇਹ ਆ ਵੀ ਸਾਡਾ ਗਰੇਵਾਲ ਸਾਹਿਬ, ਮੈਨੂੰ ਨਾ ਕਸਮ ਲੱਗੇ, ਮੈਂ ਹੁਣ ਵੀ ਜਜ਼ਬਾਤੀ ਹੋ ਰਿਹਾ।
ਹੂੰ ਹੂੰ
ਜਿਹੜੇ ਬੰਦੇ ਨੇ, ਮੈਂ ਆਪਦੀ ਮੈਂ ਗੱਲ ਕਰਾਂ ਨਾ, ਮੈਂ ਪੜ੍ਹਾਈ ਦੀ ਗੱਲ ਕਰਾਂ ਜੀ, ਮੈਂ ਵੈਲਡਿੰਗ ਦਾ ਕੰਮ ਕਰ ਕਰਕੇ BPEd MPEd ਕੀਤੀ ਆ ਜੀ।
ਹੂੰ ਹੂੰ
ਠੀਕ ਹੈ, ਵੈਲਡਿੰਗ ਦਾ ਕੰਮ ਕਰ ਕਰਕੇ BPEd MPEd ਕੀਤੀ, ਦਿਨ ਰਾਤ ਪੜ੍ਹਾਈ ਕੀਤੀ ਔਰ ਪੰਜਾਬ ਦੇ ਵਿੱਚੋਂ ਮੈਰਿਟ ਲਿਸਟਡ ਹੋ ਕੇ ਜੁਆਇਨਿੰਗ ਲੈਟਰ ਲਿਆ।
ਹੂੰ
ਜੁਆਇਨਿੰਗ ਲੈਟਰ ਲੈਣ ਤੋਂ ਬਾਅਦ ਸਟੇਸ਼ਨ ਲਿਆ, ਸਟੇਸ਼ਨ ਲੈਣ ਤੋਂ ਬਾਅਦ ਅੱਜ 1.5 ਸਾਲ ਹੋ ਗਿਆ ਆਈਂ ਸੜਕਾਂ 'ਤੇ ਧੱਕੇ ਖਾ ਰਿਹਾ ਮੈਂ।
ਹਾਂ ਬਿਲਕੁਲ। ਕੀ ਕਹੋਗੇ ਹੁਣ ਫਿਰ ਸਿੱਧੂ ਸਾਹਿਬ ਨੂੰ ਕੀ ਕਹਿਣਾ ਚਾਹੋਗੇ, ਬਲਕਾਰ ਸਿੱਧੂ ਸਾਹਿਬ ਨੂੰ?
ਅਸੀਂ ਸਿੱਧੂ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਇੱਕ ਤਾਂ ਉਹ ਜਿਹੜੇ ਆਪਣੇ ਵਰਕਰ ਨੇ ਉਹ ਆਪਣਾ ਸਪਸ਼ਟੀਕਰਨ ਦੇਣ, ਔਰ ਦੂਜਾ ਜੇ ਅਸੀਂ ਨਾਲ ਖੜੇ ਸੀ ਤੁਹਾਡੇ ਕਿਸੇ ਟਾਈਮ ਦੇ ਵਿੱਚ, ਜਦੋਂ ਤੁਸੀਂ ਇਕੱਲੇ ਉਹ ਆਪਾਂ ਗੱਲ ਕਰੀਏ ਨਾ ਬਈ ਇੱਕ ਤੁਹਾਡੀ ਪਛਾਣ ਸੀਗੀ ਇੱਕ ਗਾਇਕ ਵਜੋਂ, ਅਸੀਂ ਉਦੋਂ ਤੁਹਾਡੇ ਨਾਲ ਆ ਕੇ ਖੜੇ ਸੀ, ਤਾਂ ਅੱਜ ਤੁਹਾਡਾ ਹੱਕ ਬਣਦਾ ਵੀ ਸਾਡੇ ਨਾਲ ਖੜੋ।
ਹਾਂ। ਹੂੰ ਹੂੰ ਹਾਂ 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 ਹੂੰ
ਮੈਂ ਤੁਹਾਡੇ ਏਰੀਏ ਦਾ ਬਾਂਹ ਫੜ ਕੇ ਹਰਜੋਤ ਬੈਂਸ ਕੋਲੇ ਲੈ ਕੇ ਚੱਲੋ ਵੀ ਸਾਡਾ ਮੁੰਡਾ ਸਾਰੇ ਟੈਸਟ ਕਲੀਅਰ ਨੇ, ਜਿਹੜੇ ਤੁਸੀਂ ਪੇਪਰ ਲਏ ਉਹ ਵੀ ਕਲੀਅਰ ਕਰੀ ਬੈਠਾ, ਹਜੇ ਤੱਕ ਭਰਤੀ ਕਿਉਂ ਨਹੀਂ ਕੀਤਾ?
ਹੂੰ
ਇਹ ਲੀਡਰ ਦੀ ਮੈਂ ਇੱਕ ਵਿਸ਼ੇਸ਼ਤਾ ਦੱਸ ਰਿਹਾ।
ਹੂੰ ਹਾਂ
ਉਹ ਲੀਡਰ, ਮੈਂ ਇਹੋ ਜਿਹੇ ਲੀਡਰ ਕਹਿਣਾ ਬਲਕਾਰ ਸਿੱਧੂ ਨੂੰ, ਜੇ ਤੁਸੀਂ ਵਾਕਈ ਹਲਕੇ ਦਾ ਕੁਝ ਕਰਨਾ ਚਾਹੁੰਦੇ ਹੋ ਤਾਂ ਹਲਕੇ ਦੇ ਜਿਹੜੇ ਨੌਜਵਾਨ ਟੈਸਟ ਕਲੀਅਰ ਕਰੀ ਬੈਠੇ, ਟੈਂਕਰਾਂ ਤੇ ਅਸੀਂ 84 ਦਿਨ ਬੈਠੇ ਰਹੇ ਧੂਰੀ, ਠੀਕ ਹੈ, 84 ਦਿਨ ਧੂਰੀ ਸੁਹਾਣਾ ਸਾਹਿਬ, 32 ਦਿਨ ਅਸੀਂ ਸੁਹਾਣਾ ਸਾਹਿਬ ਬੈਠੇ ਰਹੇ ਹਾਂ, ਤੇ ਸਾਡੇ ਕਿਉਂ ਨਹੀਂ ਗੱਲ ਸੁਣਦੇ?
ਹੂੰ ਹੂੰ ਹੂੰ
ਸਾਡੀ ਬਾਹਾਂ ਫੜ ਕੇ ਅਸੀਂ ਤਿੰਨ ਮੁੰਡੇ ਇੱਕੋ ਪਿੰਡ ਦੇ ਇਸੇ ਭਰਤੀ ਦੇ ਵਿੱਚ, ਠੀਕ ਹੈ ਜੀ।
ਹਾਂ ਹੂੰ ਹੂੰ
ਹੁਣ ਉਹ ਦੋ ਮੁੰਡੇ ਦਿਹਾੜੀਆਂ ਕਰਦੇ ਆ ਵਿਚਾਰੇ, ਟੈਸਟ ਕਲੀਅਰ ਕਰਕੇ ਸਾਰੇ। ਹੁਣ ਸਾਡੀਆਂ ਬਾਹਾਂ ਫੜ ਕੇ ਸ੍ਰੀ ਵਾਲੇ ਪਿੰਡ ਦੇ ਅਸੀਂ, ਕੋਈ ਬਾਹਲੀ ਦੂਰ ਨਹੀਂ, ਸਾਨੂੰ ਬਿਠਾਉਣ ਗੱਡੀ ਦੇ ਵਿੱਚ, ਹਰਜੋਤ ਬੈਂਸ ਕੋਲ ਲੈ ਕੇ ਜਾਣ ਕੋਠੀ ਦੇ ਵਿੱਚ।
ਹੂੰ ਓਕੇ। ਹਾਂ ਹਾਂ ਹੂੰ ਹੂੰ
ਦੱਸੋ ਜੀ ਇਹਨਾਂ ਦਾ ਰੀਜ਼ਨ ਕੀ, ਇਹਨਾਂ ਦਾ ਹੱਲ ਕਿਉਂ ਨਹੀਂ ਹੋਇਆ?
ਹੂੰ ਜੀ ਬਾਈ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।